ਖਾਸ ਕਰ ਆਹ ਜਿਹੜਾ ਖਾਲਸਾ ਰੂਪ ਹੈ, ਮੈਂ ਜਿੱਥੇ ਵੀ ਮਿਲਦਾ ਤੁਹਾਨੂੰ ਸਾਰਿਆਂ ਨੂੰ ਦੇਖਦਾ, ਸਾਰੇ ਤਾਂ ਰੂਪ ਨੂੰ ਸਲਾਮ ਹੈ ਜੀ। ਮੈਂ ਕੋਈ ਐਸੀ ਖਾਸ ਗੱਲ ਹੈ ਨਹੀਂ ਕਾਕਾ ਵੀ ਮੈਂ ਜੀ ਕਾਰ ਨੂੰ ਦੇਖਦਾ ਜਾਂ ਮੈਸੇਜ ਨੂੰ ਦੇਖਦਾ। ਮੈਂ ਯਕੀਨ ਬਹੁਤ ਕਰਦਾ, ਮੇਰਾ ਇੱਕ ਬਲਾਈਂਡ ਫੇਥ ਹੈ ਫਿਲਮ ਮੇਕਰ ਤੇ, ਜਿਹੜਾ ਮੈਨੂੰ ਸਾਈਨ ਕਰਦਾ ਹੈ ਔਰ ਜਿਹੜਾ ਮੈਨੂੰ ਕਹਾਣੀ ਸੁਣਾਉਂਦਾ ਹੈ, ਤਾਂ ਮੈਂ ਬਲੀਵ ਕਰਦਾ ਕਿ ਯੋਗਰਾਜ ਸਿੰਘ ਨੂੰ ਇਸਤੇਮਾਲ ਕਰੇਗਾ ਚੰਗੀ ਤਰ੍ਹਾਂ। ਕੈਮਰਾ ਮੇਰੇ ਤੋਂ ਪਾਸੇ ਕਰ ਦੇਣਾ 10 ਦਿਨ ਤਾਂ ਸ਼ਾਇਦ ਮੈਂ ਮੰਜੇ ਤੇ ਪੈ ਜਾਵਾਂ। ਸੋ ਮੈਨੂੰ ਬੜਾ ਇੱਕ ਜਿਹਨੂੰ ਪਾਗਲਪਨ ਕਹਿੰਦੇ ਆ ਜਿਹਨੂੰ, ਉਹ ਮੈਂ ਘਰੇ ਵੀ ਕੈਮਰਾ ਇੱਕ ਲਾਇਆ ਹੋਇਆ, ਉਹਦੇ ਸਾਹਮਣੇ ਮੈਂ ਗੱਲਾਂ ਬਾਤਾਂ ਕਰਦਾ ਰਹਿੰਦਾ। ਸੋ I think ਮੇਰੇ ਲਈ ਫਿਲਮ ਇੰਡਸਟਰੀ ਇੱਕ ਐਸੀ ਹੈ ਕਿ ਮੈਂ ਹਰ ਫਿਲਮ 'ਚ ਇੰਪਰੂਵ ਕਰਨਾ ਚਾਹੁੰਦਾ ਆ ਸਕਿਆ, ਕਾਮੇਡੀ ਇਨ ਅ ਸੈਂਸ।
ਬਿਲਕੁਲ ਬਿਲਕੁਲ
ਕਾਮੇਡੀ ਮੇਰਾ ਸਬਜੈਕਟ ਨਹੀਂ ਸੀ।
ਜੀ ਜੀ ਜੀ
ਕਾਮੇਡੀ ਮੈਨੂੰ ਆਉਂਦੀ ਸੀ, ਲੇਕਿਨ ਜਿੱਦਣ ਕਾਮੇਡੀ ਲਿਖੀ ਗਈ ਤੇ ਉਹ ਗੋਰੇ ਨੂੰ ਦਫਾ ਕਰੋ, ਫੋਰ ਐਗਜ਼ਾਮਪਲ, ਮੈਂ ਕਿਹਾ ਯਾਰ ਇਹ ਮੇਰੇ ਤੋਂ ਨਹੀਂ ਹੋਣਾ ਕੰਮ, ਇਹ ਮੇਰਾ ਕੰਮ ਥੋੜਾ। ਉਹਨੂੰ ਕੋਈ ਪਤਾ ਨਹੀਂ, ਉਹ ਤੁਰਿਆ ਜਾ ਰਿਹਾ ਕਿਸੇ ਰਾਹ ਤੇ ਪਰ ਉਹਨੂੰ ਰੱਬ ਨਾਲ ਬੜਾ ਇਸ਼ਕ ਹੈ ਕਿ ਵਾਹ ਤੂੰ ਕਿਆ ਬਣਾਇਆ, ਕਿਆ ਤੂੰ ਕੀਤਾ, ਕੀ ਹੋਇਆ। ਮੈਂ ਵੀ ਕੁਛ ਇਸ ਤਰ੍ਹਾਂ ਦਾ ਸੀ। ਤੇ ਹੁਣ ਬੇਸਿਕਲੀ ਜਦ ਮੈਂ 50 ਪਲੱਸ ਹੋਇਆ ਤਾਂ ਮੈਨੂੰ ਰੱਬ ਨੇ ਜਿੱਦਾਂ ਮੇਰਾ ਗੁੱਟ ਫੜ ਕੇ ਆਖਿਆ ਵੀ ਹੁਣ ਤੂੰ ਮੇਰਾ ਹੈ ਤੇ ਤੂੰ ਜੋ ਇੱਥੇ ਉਹੀ ਸਕਰੀਨ ਤੇ ਹੈ, ਜੋ ਸਕਰੀਨ ਤੇ ਹੈ ਉਹੀ ਤੂੰ ਬਾਹਰ ਹੈ।
ਸਤਿ ਸ਼੍ਰੀ ਅਕਾਲ ਜੀ, Forever Media ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ। ਮੈਂ ਜਸ਼ਨਪ੍ਰੀਤ ਸਿੰਘ ਤੇ ਅੱਜ ਤੁਹਾਡੇ ਨਾਲ ਇੱਕ ਅਜਿਹੀ ਸ਼ਖਸੀਅਤ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦੀ ਆਵਾਜ਼, ਜਿਨ੍ਹਾਂ ਦੀ ਅਦਾਕਾਰੀ ਸਾਰਿਆਂ ਦੇ ਦਿਲਾਂ ਉੱਤੇ ਰਾਜ ਕਰਦੀ ਹੈ। ਮੇਰੀ ਮੁਰਾਦ ਯੋਗਰਾਜ ਸਿੰਘ। ਸਤਿ ਸ਼੍ਰੀ ਅਕਾਲ ਸਰ।
ਯੋਗਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ,
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਸਰ।
ਬਹੁਤ ਬਹੁਤ ਧੰਨਵਾਦ। ਮੇਰਾ ਖਿਆਲ ਹੈ ਜਿੰਨਾ ਕੁ ਪਿਆਰ ਮਾਣ ਤੁਸੀਂ ਲੋਕ ਦੇ ਦਿੰਦੇ ਹੋ, ਖਾਸ ਕਰ ਆਹ ਜਿਹੜਾ ਖਾਲਸਾ ਰੂਪ ਹੈ, ਮੈਂ ਜਿੱਥੇ ਵੀ ਮਿਲਦਾ ਤੁਹਾਨੂੰ ਸਾਰਿਆਂ ਨੂੰ ਦੇਖਦਾ, ਸਾਰੇ ਤਾਂ ਰੂਪ ਨੂੰ ਸਲਾਮ ਹੈ ਜੀ। ਦੂਜਾ ਇੰਨਾ ਕੁ ਸਤਿਕਾਰ ਮਾਣ ਪਿਆਰ ਇਸ ਰੱਬ ਨੇ ਦਿੱਤਾ ਇਸ ਇੰਡਸਟਰੀ ਦੇ ਵਿੱਚ, ਦੁਨੀਆ ਦੇ ਵਿੱਚ, ਜਿਹਦਾ ਮੈਂ ਸ਼ਾਇਦ ਬਿਆਨ ਨਹੀਂ ਕਰ ਸਕਦਾ। ਤੇ ਮੈਂ ਬੜਾ ਹੀ ਸ਼ੁਕਰਗੁਜ਼ਾਰ ਹਾਂ ਤੁਹਾਡੇ ਸਾਰਿਆਂ ਦਾ ਵੀ ਮੈਂ ਤੁਹਾਡੇ ਦਿਲਾਂ 'ਚ ਵਾਸ ਕਰ ਸਕਿਆ। ਇਹ ਬੜੀ ਮੇਰੇ ਲਈ ਉਪਲਬਧੀ ਹੈ ਫਿਲਮ ਇੰਡਸਟਰੀ ਦੇ ਵਿੱਚ।
ਬਿਲਕੁਲ ਜੀ, ਬਿਲਕੁਲ ਜੀ। ਆਪਾਂ ਅਦਾਕਾਰੀ ਦੀ ਗੱਲ ਕਰ ਲਈਏ ਤਾਂ ਜੇ ਪੰਜਾਬ ਦੀ ਗੱਲ ਹੁੰਦੀ ਹੈ ਤਾਂ ਇੰਡਸਟਰੀ ਦੇ ਵਿੱਚ ਯੋਗਰਾਜ ਦਾ ਨਾਮ ਨਾ ਆਵੇ ਤਾਂ ਮੇਰੇ ਖਿਆਲ ਨਾਲ ਇੰਡਸਟਰੀ ਖਾਲੀ ਲੱਗਦੀ ਹੈ। ਤੇ ਅੱਜ ਆਪਾਂ ਭਾਜੀ ਇੱਕ ਸੈੱਟ ਦੇ ਉੱਤੇ ਪਹੁੰਚੇ ਹਾਂ, ਵੇਖੀਂ ਬਣਦਾ ਕੀ। ਸੋ ਫਿਲਮ ਆਪਣੇ ਆਪ ਦੇ ਵਿੱਚ ਕਾਫੀ ਖਾਸ ਲੱਗਦੀ ਹੈ ਕਿਉਂਕਿ ਪੰਜਾਬ ਦੀ ਗੱਲ ਕਰਦੀ ਹੈ, ਪੰਜਾਬੀ ਇੰਡਸਟਰੀ ਨੂੰ ਗਰੋਥ ਦੇਣ ਵਾਲੀ ਫਿਲਮ ਲੱਗਦੀ ਹੈ। ਹੁਣ ਵੀ ਤੁਹਾਡਾ ਇੱਕ ਸੀਨ ਦੇਖ ਕੇ ਆਏ ਹਾਂ ਅਸੀਂ ਅੰਦਰ ਤੇ ਬੜਾ ਵੱਖਰਾ ਜਿਹਾ ਤੁਹਾਡਾ ਸਾਨੂੰ ਰੂਪ ਦੇਖਣ ਨੂੰ ਮਿਲਿਆ। ਤੇ ਕਿੰਨਾ ਕੁ ਦੇਖਦੇ ਹੋ ਇਹ ਜਿਹੜੀ ਇੰਡਸਟਰੀ ਦੇ ਵਿੱਚ ਤੁਸੀਂ ਇੱਦਾਂ ਦੀਆਂ ਫਿਲਮਾਂ ਕਰਦੇ ਹੋ, ਇੱਕ ਵੱਖਰੇ ਤਰ੍ਹਾਂ ਦਾ ਰੋਲ ਪਲੇ ਕਰਕੇ ਆਏ ਹੋ, ਆਪਣੇ ਰੋਲ ਬਾਰੇ ਤੇ ਫਿਲਮ ਬਾਰੇ ਕੀ ਕਹਿਣਾ ਚਾਹੋਗੇ?
ਪਹਿਲੀ ਗੱਲ ਤਾਂ ਇਹ ਹੈ ਕਿ ਪਾਕਿਸਤਾਨੀ ਕਲਾਕਾਰਾਂ ਨਾਲ ਕੰਮ, ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੀ ਕੰਬੀਨੇਸ਼ਨ ਹੈ ਇਹ ਮੇਰੀ ਹਮੇਸ਼ਾ ਤਮੰਨਾ ਰਹੀ ਸੀ ਕਿ ਮੈਂ ਕੰਮ ਕਰਾਂ ਇਹਨਾਂ ਲੋਕਾਂ ਨਾਲ।
ਜੀ।
ਉਹ ਕਮਾਲ ਦੇ ਕਲਾਕਾਰ ਨੇ ਉਹ।
ਇਸ ਫਿਲਮ ਦੇ ਵਿੱਚ ਜਿਹੜੀ ਸਟੋਰੀ ਹੈ, ਮੈਂ ਰਿਵੀਲ ਨਹੀਂ ਕਰਨਾ ਚਾਹੁੰਦਾ, ਨਾ ਮੈਂ ਕਿਰਦਾਰ ਨਾਲ ਰਿਵੀਲ ਕਰਨਾ ਚਾਹੁੰਦਾ, ਕਿਉਂਕਿ ਮੇਰੇ ਲਈ ਬੜਾ ਖਾਸ ਹੈ। ਪਰ ਕਈ ਵਾਰੀ ਤੁਹਾਨੂੰ ਕਿਤੇ ਜਾ ਕੇ ਕੰਮ ਜਦ ਤੁਸੀਂ ਕਰਦੇ ਹੋ, ਤੁਹਾਨੂੰ ਐਂ ਲੱਗਦਾ ਯਾਰ ਇਹ ਮੇਰੇ ਆਪਣੇ ਹੈ, ਮੈਂ ਇਹਨਾਂ ਨਾਲ ਮਿਲ ਚੁੱਕਿਆ। ਮੈਨੂੰ ਇਸ ਫਿਲਮ ਦੇ ਵਿੱਚ ਜੋ ਇੱਜ਼ਤ, ਰਿਸਪੈਕਟ ਜਰਨੈਲ ਜੀ ਹੋਣਾਂ ਨੇ, ਸਾਰਿਆਂ ਨੇ, ਪਤੰਗਾ ਜੀ ਹੋਣਾਂ ਨੇ, ਸਾਰਿਆਂ ਨੇ ਇਕੱਠੇ ਹੋ ਕੇ ਮੈਨੂੰ ਜਿਹੜਾ ਉਹ ਰਿਸਪੈਕਟ, ਜਿਹੜਾ ਮਿਆਰ ਦਿੱਤਾ ਹੈ, ਉਹ ਸ਼ਾਇਦ ਮੈਨੂੰ ਹਰ ਸੈੱਟ ਤੇ ਨਹੀਂ ਮਿਲਦਾ। ਪਰ ਇੱਥੇ ਮੇਰੀ ਡੇਟਸ ਦੀ ਬੜੀ ਪ੍ਰੋਬਲਮ ਸੀ। ਮੈਂ ਜਰਨੈਲ ਜੀ ਨੂੰ ਹਾਂ ਕਰ ਚੁੱਕਿਆ ਸੀ, ਮੈਨੂੰ ਬੜਾ ਬੁਰਾ ਲੱਗ ਰਿਹਾ ਸੀ, ਮੇਰੇ ਕੋਲ ਐਡਵਾਂਸ ਪੈਸੇ ਆ ਚੁੱਕੇ ਸੀ। ਮੈਨੂੰ ਇਹ ਲੱਗ ਰਿਹਾ ਸੀ ਵੀ ਮੈਂ ਡੇਟ ਨਹੀਂ ਦੇ ਸਕਦਾ, ਕਿਵੇਂ ਗੱਲ ਬਣੂਗੀ, ਕਿਵੇਂ ਹੋਊਗੀ। ਤੇ ਮੈਂ ਨਾ ਕਰਤੀ, ਮੈਂ ਕਿਹਾ ਵੀ ਤੁਹਾਡਾ ਨੁਕਸਾਨ ਨਹੀਂ ਹੋਣਾ ਚਾਹੀਦਾ, ਕਿਸੇ ਹੋਰ ਆਰਟਿਸਟ ਨੂੰ ਲੈ ਲਓ। ਪਰ ਉਹਨਾਂ ਨੇ ਕਿਹਾ ਨਹੀਂ ਜੀ, ਅਸੀਂ 15 ਦਿਨ ਆਫ ਕਰਕੇ ਤੁਹਾਨੂੰ ਹੀ ਲੈਣਾ, ਇਹ ਕਿਰਦਾਰ ਤੁਹਾਡੇ ਵਾਸਤੇ ਲਿਖਿਆ ਸੀ। ਮੇਰੇ ਲਈ ਬੜੀ ਮਾਣ ਦੀ ਗੱਲ ਹੈ ਔਰ ਮੈਂ ਹਮੇਸ਼ਾ ਇਸ ਗੱਲ ਨੂੰ ਯਾਦ ਰੱਖਦਾ ਰੱਖੂੰਗਾ ਔਰ ਮੈਂ ਕਈ ਵਾਰੀ ਇਹ ਗੱਲਾਂ ਨੋਟ ਕਰਦਾ ਹੁੰਦਾ। ਸੋ ਇਸ ਫਿਲਮ ਦੀ ਇੱਕ ਅਹਿਮ ਗੱਲ ਇਹ ਹੈ ਕਿ ਫਿਲਮਾਂ ਤਾਂ ਤੁਸੀਂ ਬਹੁਤ ਕਰਦੇ ਹੋ, ਲੇਕਿਨ ਉਹ ਜਿਹੜਾ ਕੰਬੀਨੇਸ਼ਨ ਹੈ ਲਹਿੰਦੇ ਪੰਜਾਬ ਦਾ, ਚੜ੍ਹਦੇ ਪੰਜਾਬ ਦੇ ਕਲਾਕਾਰਾਂ ਦਾ, ਉਹ ਕੰਬੀਨੇਸ਼ਨ ਮੈਨੂੰ ਬੜਾ ਨਿਰਾਲਾ ਤੇ ਬੜਾ ਖੂਬਸੂਰਤ ਲੱਗਦਾ।
ਬਿਲਕੁਲ। ਤੁਹਾਡੇ ਕਿਰਦਾਰਾਂ ਦੀ ਗੱਲ ਕਰਦੇ, ਕਿਤੇ ਨਾ ਕਿਤੇ ਲੱਗਦਾ ਹੁੰਦਾ ਕਿ ਕਿਰਦਾਰ ਤੁਸੀਂ ਬੜਾ ਸੋਚ ਸਮਝ ਕੇ ਕਿਸੇ ਕਿਰਦਾਰ ਨੂੰ ਹਾਂ ਕਰਦੇ ਹੋ, ਤਾਂ ਮੇਰੇ ਖਿਆਲ ਨਾਲ ਯੋਗਰਾਜ ਸਿੰਘ ਇੱਕ ਫਿਲਮ ਨੂੰ ਇੱਕ ਕਹਿ ਲਓ ਕਿ ਉਹਦੇ ਜਿਹੜੇ ਵਿੱਚ ਸਟੋਰੀ ਲਾਈਨ ਆ ਉਹਨੂੰ ਦੇਖ ਕੇ ਤੇ ਉਸ ਤੋਂ ਇਲਾਵਾ ਉਸ ਦੇ ਵਿੱਚੋਂ ਜਿਹੜਾ ਕੋਈ ਮੈਸੇਜ ਦਾ ਬਣਦਾ ਉਹ ਸਪੈਸ਼ਲੀ ਦੇਖਦੇ ਨੇ, ਤਾਂ ਉਸ ਤੋਂ ਬਾਅਦ ਹਾਂ ਕਰਦੇ ਨੇ। ਕਿੰਨੀ ਕੁ ਸੱਚਾਈ ਮੰਨਦੇ ਹੋ?
ਮੈਂ ਕੋਈ ਖਾਸ ਗੱਲ ਹੈ ਨਹੀਂ ਕਾਕਾ ਵੀ ਮੈਂ ਜੀ ਕਿਰਦਾਰ ਨੂੰ ਦੇਖਦਾ ਜਾਂ ਮੈਸੇਜ ਨੂੰ ਦੇਖਦਾ। ਮੈਂ ਯਕੀਨ ਬਹੁਤ ਕਰਦਾ, ਮੇਰਾ ਇੱਕ ਬਲਾਈਂਡ ਫੇਥ ਹੈ ਫਿਲਮ ਮੇਕਰ ਤੇ, ਜਿਹੜਾ ਮੈਨੂੰ ਸਾਈਨ ਕਰਦਾ ਹੈ ਔਰ ਜਿਹੜਾ ਮੈਨੂੰ ਕਹਾਣੀ ਸੁਣਾਉਂਦਾ ਹੈ, ਤਾਂ ਮੈਂ ਬਲੀਵ ਕਰਦਾ ਕਿ ਯੋਗਰਾਜ ਸਿੰਘ ਨੂੰ ਇਸਤੇਮਾਲ ਕਰੇਗਾ ਚੰਗੀ ਤਰ੍ਹਾਂ। ਜੇ ਕੋਈ ਨਹੀਂ ਕਰ ਪਾਉਂਦਾ ਤਾਂ ਇਹ ਉਹਦੀ ਬਦਕਿਸਮਤੀ ਹੈ। ਬਟ ਮੈਂ ਕਦੇ ਨਾ ਸਟੋਰੀ ਸੁਣੀ ਹੈ ਬਾਹਲੀ, ਕਿਰਦਾਰ ਸੁਣ ਲਿਆ, ਕੈਰੈਕਟਰ ਕਰ ਲਿਆ। ਕਈ ਐਸੇ ਡਾਇਰੈਕਟਰ ਨੇ ਜਿਹੜੇ ਮੈਨੂੰ ਫਰੇਮ ਟੂ ਫਰੇਮ ਸਾਰੀ ਕਹਾਣੀ ਸੁਣਾਉਂਦੇ ਨੇ। ਬੇਸਿਕਲੀ ਮੈਨੂੰ ਕਹਾਣੀ ਸੁਣਨਾ ਨਾ ਬੜਾ ਬੋਰਿੰਗ ਜਿਹਾ ਲੱਗੀ ਜਾਂਦਾ ਤੇ ਬਟ ਮੈਂ ਯਕੀਨ, ਮੇਰਾ ਬਲਾਈਂਡ ਫੇਥ ਹੁੰਦਾ ਮੇਰੇ ਡਾਇਰੈਕਟਰ ਦੇ, ਫਿਲਮ ਮੇਕਰ ਦੇ, ਕਿਉਂਕਿ ਉਹਨਾਂ ਨੂੰ ਪਤਾ ਵੀ ਯੋਗਰਾਜ ਨੂੰ ਲੈਣਾ ਤਾਂ ਕਿੱਥੇ ਕਿੱਥੇ ਕਿਵੇਂ ਯੂਜ਼ ਕਰਨਾ। ਸੋ I think ਮੈਂ ਕੋਸ਼ਿਸ਼ ਕਰਦਾ ਕਿ ਮੈਂ ਨਾ ਬੈਸਟ ਆਫ ਐਬਿਲਿਟੀ ਦੇ ਸਕਾਂ। ਮੇਰਾ ਪੈਸ਼ਨ ਇਹੋ ਜਿਹਾ ਹੈ ਕਿ ਮੈਂ ਸ਼ਾਇਦ ਜੇ ਤੁਸੀਂ ਕੈਮਰਾ ਮੇਰੇ ਤੋਂ ਪਾਸੇ ਕਰ ਦਿਓ ਨਾ 10 ਦਿਨ, ਤਾਂ ਸ਼ਾਇਦ ਮੈਂ ਮੰਜੇ ਤੇ ਪੈ ਜਾਵਾਂ। ਸੋ ਮੈਨੂੰ ਬੜਾ ਇੱਕ ਜਿਹਨੂੰ ਪਾਗਲਪਨ ਕਹਿੰਦੇ ਆ, ਜਿਹਨੂੰ ਆਪਾਂ ਉਤਸ਼ਾਹ ਕਹਿੰਦੇ ਆ, ਜਿਵੇਂ ਕ੍ਰਿਕਟ ਸੀਗਾ ਜਾਂ ਯੂਵੀ ਨੂੰ ਬਣਾਉਣ ਸੀ, ਜਾਂ ਉਹ ਮੈਂ ਘਰੇ ਵੀ ਕੈਮਰਾ ਇੱਕ ਲਾਇਆ ਹੋਇਆ, ਉਹਦੇ ਸਾਹਮਣੇ ਮੈਂ ਗੱਲਾਂ ਬਾਤਾਂ ਕਰਦਾ ਰਹਿੰਦਾ। ਸੋ I think ਮੇਰੇ ਲਈ ਫਿਲਮ ਇੰਡਸਟਰੀ ਇੱਕ ਐਸੀ ਹੈ ਕਿ ਮੈਂ ਹਰ ਫਿਲਮ 'ਚ ਇੰਪਰੂਵ ਕਰਨਾ ਚਾਹੁੰਦਾ। ਹਰ ਹਰ ਆਪਣੇ ਨੂੰ ਦੇਖਦਾ, ਮੈਂ ਬੜਾ ਵੱਡਾ ਕ੍ਰਿਟਿਕ ਆਪਣੇ ਆਪ ਦਾ ਕਿ ਤੂੰ ਇਹ ਕੀ ਕੀਤਾ ਇੱਥੇ, ਤੂੰ ਆਹ ਠੀਕ ਕਰ ਸਕਦਾ ਸੀ, ਆਹ ਕਰ ਸਕਦਾ ਸੀ। I think as an artist ਮੈਨੂੰ ਹਰ ਫਿਲਮ ਦੇ ਵਿੱਚ ਇੰਪਰੋਵਾਈਜ਼ੇਸ਼ਨ ਕਰਨ ਦਾ ਬੜਾ ਵਾਸਟ, ਸ਼ਾਇਦ ਇਸੇ ਕਰਕੇ ਮੈਂ ਕਾਫੀ ਕਿਰਦਾਰ ਇਹੋ ਜਿਹੇ ਨੇ ਜਿਹੜੇ ਮੈਂ ਨਿਭਾ ਸਕਿਆ, ਕਾਮੇਡੀ ਇਨ ਅ ਸੈਂਸ।
ਬਿਲਕੁਲ ਬਿਲਕੁਲ
ਕਾਮੇਡੀ ਮੇਰਾ ਸਬਜੈਕਟ ਨਹੀਂ ਸੀ।
ਜੀ ਜੀ ਜੀ
ਕਾਮੇਡੀ ਮੈਨੂੰ ਆਉਂਦੀ ਸੀ, ਲੇਕਿਨ ਜਿੱਦਣ ਕਾਮੇਡੀ ਲਿਖੀ ਗਈ ਤੇ ਉਹ ਗੋਰਿਆਂ ਨੂੰ ਦਫਾ ਕਰੋ, ਫੋਰ ਐਗਜ਼ਾਮਪਲ, ਮੈਂ ਕਿਹਾ ਯਾਰ ਇਹ ਮੇਰੇ ਤੋਂ ਨਹੀਂ ਹੋਣਾ ਕੰਮ, ਇਹ ਮੇਰਾ ਕੰਮ ਥੋੜ੍ਹਾ।
ਉਹ ਕਹਿੰਦੇ, "ਭਾਜੀ, ਤੁਸੀਂ ਵੈਸੇ ਜਨਰਲੀ ਤੁਹਾਨੂੰ ਬੜੀ ਵਾਰੀ ਦੇਖਿਆ, ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਹੋ, ਚੰਗੇ ਤਕੜੇ ਤੁਸੀਂ ਗੱਲਾਂ ਕਰ ਲੈਂਦੇ।" ਸੋ ਉਹ ਇੱਕ ਨੈਚੁਰਲ ਅਬਿਲਿਟੀ ਦੇ ਵਿੱਚ ਗੱਲ ਬਣ ਗਈ ਕਿ ਮੈਨੂੰ ਇੱਕ ਖਿਤਾਬ ਮਿਲਿਆ ਕਿ you are a natural actor. ਮੈਂ ਜਿੱਦਾਂ ਹੁਣ ਤੁਹਾਡੇ ਨਾਲ ਗੱਲ ਕਰ ਰਿਹਾ, ਇੱਦਾਂ ਮੈਂ ਸਕਰੀਨ ਤੇ ਕਰਦਾ। ਸੋ I think ਇਹ ਚੀਜ਼ ਸ਼ਾਇਦ ਰੱਬ ਦੀ ਬੜੀ ਵੱਡੀ ਕਿਰਪਾ ਹੈਗੀ ਹੈ ਕਿ ਮੈਂ ਹਰ ਰੋਲ ਨੂੰ ਬੜੀ ਚੰਗੀ ਤਰ੍ਹਾਂ ਨਿਭਾ ਸਕਦਾ, ਕੋਸ਼ਿਸ਼ ਕਰਦਾ।
ਤੁਹਾਡੀ ਜ਼ਿੰਦਗੀ ਦਾ ਕਾਫੀ ਪਹਿਲੂ ਜਿਹੜਾ ਹੈ ਉਹ ਔਨ ਸਕਰੀਨ ਵੀ ਸਾਨੂੰ ਦੇਖਣ ਨੂੰ ਮਿਲਦਾ ਹੈ। ਜਿਹੜਾ ਤੁਸੀਂ ਪਰਮਾਤਮਾ ਤੇ ਯਕੀਨ ਦੀ ਗੱਲ ਕਰ ਲਓ ਜਾਂ ਤੁਸੀਂ ਆਪਣੇ ਆਲੇ ਦੁਆਲੇ ਨੂੰ ਇੱਕ ਵੱਖਰੇ ਢੰਗ ਨਾਲ ਦੇਖਦੇ ਹੋ ਜਾਂ ਆਪਣੀ ਦੁਨੀਆਦਾਰੀ ਦੀ ਗੱਲ ਕਰ ਲਵੋ, ਤਾਂ ਉਹ ਕਿਤੇ ਨਾ ਕਿਤੇ ਤੁਹਾਡਾ ਔਨ ਸਕਰੀਨ ਤੇ ਆਫ ਸਕਰੀਨ ਦੋਨਾਂ ਤੇ ਦਿਖਦਾ ਹੈ। ਉਹ ਕਹਿ ਲਓ ਕਿ ਨਾ ਇੱਕ ਇਨਸਾਨ ਜਦੋਂ ਅਲੱਗ ਤਰੀਕੇ ਨਾਲ ਸੋਚਣਾ ਸ਼ੁਰੂ ਕਰਦਾ ਹੈ ਤਾਂ ਮੇਰੇ ਖਿਆਲ ਨਾਲ ਉਹ ਵੱਖਰਾ ਲੋਕਾਂ ਨੂੰ ਦੇਖਣਾ ਸ਼ੁਰੂ ਹੋ ਜਾਂਦਾ ਹੈ।
ਬੇਟਾ, ਇੱਕ ਬੜੀ ਕਮਾਲ ਦੀ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ, ਕਿਉਂਕਿ ਇੱਕ ਬੰਦਾ, ਉਹਨੂੰ ਕੋਈ ਪਤਾ ਨਹੀਂ, ਉਹ ਤੁਰਿਆ ਜਾ ਰਿਹਾ ਕਿਸੇ ਰਾਹ ਤੇ, ਪਰ ਉਹਨੂੰ ਰੱਬ ਨਾਲ ਬੜਾ ਇਸ਼ਕ ਹੈ ਕਿ ਵਾਹ, ਤੂੰ ਕਿਆ ਬਣਾਇਆ, ਕਿਆ ਤੂੰ ਕੀਤਾ, ਕੀ ਹੋਇਆ। ਮੈਂ ਵੀ ਕੁਛ ਇਸ ਤਰ੍ਹਾਂ ਦਾ ਸੀ ਕਿ ਮੈਂ ਰੱਬ ਨੂੰ ਦੇਖਣਾ ਹੈ, ਮੈਂ ਗੁਰੂਆਂ ਨੂੰ ਦੇਖਣਾ, ਗੁਰੂ ਕੈਸੇ ਸੀ, ਸ਼ਹੀਦ ਸਿੰਘ ਕੈਸੇ ਸੀ, ਬਾਬਾ ਦੀਪ ਸਿੰਘ ਜੀ ਕੈਸੇ ਸੀ, ਆਹ ਕੈਸੇ ਸੀ। ਇਹ ਇੱਕ ਜ਼ਿਹਨ 'ਚ ਮੇਰੇ ਬਚਪਨ ਤੋਂ, ਜਦ ਮੈਂ 5 ਸਾਲ ਦਾ ਸੀ, ਉਦੋਂ ਮੇਰੇ ਮਾਤਾ ਜੀ ਕਹਾਣੀਆਂ ਸੁਣਾਉਂਦੇ ਤੇ ਮੈਂ ਚਾਹੁੰਦਾ ਸੀ ਵੀ ਮੈਂ ਕੋਈ ਇਹੋ ਜਿਹਾ ਕੰਮ ਕਰਾਂ ਜੇ ਮੈਂ ਪਰਮਾਤਮਾ ਨਾਲ ਜੁੜ ਜਾਵਾਂ। ਬਹੁਤ ਟਾਈਮ ਲੱਗਿਆ, ਬਹੁਤ ਟਾਈਮ ਲੱਗਿਆ। ਕਰਦੇ ਕਰਦੇ ਮੈਂ ਕ੍ਰਿਕਟ ਖੇਡਦਾ ਸੀ ਤਾਂ ਵੀ ਪਾਠ ਪੂਜਾ ਕਰਦਾ ਸੀ, ਸਭ ਕੁਝ ਕਰਦਾ ਸੀ। ਕਹਿੰਦੇ ਨਾ ਵੀ ਛੇਤੀ ਜੁੜਦਾ ਨਹੀਂ, ਪਰ ਮੈਂ ਇੰਡਸਟਰੀ 'ਚ ਜਦ ਆਇਆ ਨਾ ਤੇ ਹੁਣ ਬੇਸਿਕਲੀ ਜਦ ਮੈਂ 50 ਪਲੱਸ ਹੋਇਆ ਤਾਂ ਮੈਨੂੰ ਰੱਬ ਨੇ ਜਿੱਦਾਂ ਮੇਰਾ ਗੁੱਟ ਫੜ ਕੇ ਆਖਿਆ ਵੀ ਹੁਣ ਤੂੰ ਮੇਰਾ ਹੈ ਤੇ ਤੂੰ ਜੋ ਇੱਥੇ ਉਹੀ ਸਕਰੀਨ ਤੇ ਹੈ, ਜੋ ਸਕਰੀਨ ਤੇ ਹੈ ਉਹੀ ਤੂੰ ਬਾਹਰ ਹੈ। ਸੋ ਮੈਂ ਬੇਸਿਕਲੀ ਉਹਨਾਂ ਦਾ ਜਿਹੜਾ ਨਾਮ ਜਪ ਮੈਨੂੰ ਮਹਾਰਾਜ ਜਪਾਉਂਦੇ ਆ, ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਪਰਮਾਤਮਾ ਦੀ ਇੰਨੀ ਕਿਰਪਾ, ਕਿਉਂਕਿ ਉਹਦੇ ਬਗੈਰ ਨਾਮ ਨਹੀਂ ਜਪਿਆ ਜਾਂਦਾ। ਮੈਂ ਜਹਾਜ਼ 'ਚ ਕੈਨੇਡਾ ਜਾਣਾ, ਆਸਟ੍ਰੇਲੀਆ ਜਾਣਾ, ਯੂਕੇ ਜਾਣਾ, ਮੈਂ ਤੁਹਾਨੂੰ ਇਸ ਮੂੰਹ ਨਾਲ ਕਹਾਂ, ਵਡਿਆਈ ਨਹੀਂ, ਪਰ ਗੁਰੂ ਮਹਾਰਾਜ ਮੇਰਾ ਚੌਂਕੜਾ ਜਹਾਜ਼ 'ਚ ਲਵਾ ਦਿੰਦੇ ਨੇ। ਪੰਜ ਬਾਣੀਆਂ ਪੜ੍ਹਨਾ, ਪਾਠ ਕਰਨਾ, ਕੀਰਤਨ ਸੁਣਨਾ, ਮੇਰਾ 24 ਘੰਟੇ ਇਹੀ ਸਿਸਟਮ ਚੱਲਦਾ ਹੈ। ਮੈਂ ਹਮੇਸ਼ਾ ਹੀ ਜਦ ਫਿਲਮ ਕਰਨ ਜਾਂਦਾ, ਸਵੇਰੇ ਮੱਥਾ ਟੇਕ ਕੇ ਮਹਾਰਾਜ ਦੇ ਮੂਹਰੇ, ਮਹਾਰਾਜ ਮੈਂ ਕਰਾ ਲਿਓ, ਮੈਨੂੰ ਆਉਂਦਾ ਜਾਂਦਾ ਕੁਛ ਨਹੀਂ। ਸ਼ਾਇਦ ਜਿਹੜੀ ਤੁਸੀਂ ਸਵਾਲ ਪੁੱਛਿਆ, ਮੇਰੇ ਲਈ ਬੜਾ ਅਹਿਮ ਸਵਾਲ ਹੈ ਔਰ ਮੈਂ ਸਾਰਾ ਦਾ ਸਾਰਾ ਉਹਦੇ ਪਿਆਰ 'ਚ, ਉਸ ਬਾਣੀ ਦੇ, ਉਹਦੇ ਨਾਮ 'ਚ ਇੰਨਾ ਕੁ ਡੁੱਬ ਜਾਣਾ ਚਾਹੁੰਦਾ ਕਿ ਮੈਂ ਜੋ ਵੀ ਕਰਾਂ ਉਹਦੇ ਵਿੱਚ ਪਰਮਾਤਮਾ ਦਿਸੇ। ਸ਼ਾਇਦ ਤੁਹਾਡੇ ਸਵਾਲ ਦਾ ਇਹੀ ਇੱਕ ਜਵਾਬ ਹੈ ਕਿ ਉਹਦੀ ਬੜੀ ਕਿਰਪਾ, ਸ਼ੁਕਰ ਹੈ ਕਿ ਉਹਨੇ ਮੈਨੂੰ ਇੱਕ ਐਸਾ ਰਾਹ ਦਿੱਤਾ ਹੋਇਆ ਜਿਹੜਾ ਰਾਹ ਉਸ ਬੁਲੰਦੀ ਤੇ ਸੱਚੇ ਰਾਹ ਚੱਲਦਿਆਂ ਉਸਤਤ ਕਰੇ ਜਹਾਨ, ਸਭ ਨਾਲ ਪਿਆਰ ਹੈ। ਐਦਾਂ ਲੱਗਦਾ ਹੈ ਰੱਬ ਤੁਰਿਆ ਫਿਰਦਾ ਤੁਹਾਡੇ, ਤੁਸੀਂ ਮੇਰੇ ਕੋਲ ਬੈਠੇ, ਲੱਗਦਾ ਖੁਦਾ ਮੇਰੇ ਨਾਲ ਮੇਰੇ ਕੋਲ ਬੈਠਾ। ਸੋ ਇੱਕ ਐਸਾ ਟਾਈਮ ਜਦ ਆ ਜਾਂਦਾ, ਉਹ ਤੁਸੀਂ ਫਿਰ ਫੀਲ ਕਰਦੇ ਹੋ ਕਿ ਹਾਂ ਵੀ ਮੈਂ ਨਾ ਜ਼ਿੰਦਗੀ ਦਾ ਮਨੋਰਥ ਮੇਰਾ ਪੂਰਾ ਹੋ ਗਿਆ।
ਬਿਲਕੁਲ, ਉਮੀਦ ਕਰਦੇ ਹਾਂ ਕਿ ਜੀ, ਉੱਦਾਂ ਵੀ ਅਰਦਾਸ ਕਰਦੇ ਹਾਂ ਕਿ ਰੱਬ ਇਹੀ ਬਰਕਤ ਜਿਹੜੀ ਹੈ ਬਣਾਈ ਰੱਖੇ, ਕਿਰਪਾ ਬਣਾਈ ਰੱਖੇ, ਤੇ ਉਮੀਦ ਕਰਦੇ ਹਾਂ ਕਿ ਸਾਰਿਆਂ ਨੂੰ ਤੁਹਾਨੂੰ ਵੱਖੋ ਵੱਖਰੇ ਤਰ੍ਹਾਂ ਦੇ ਜਿਹੜੇ ਕਿਰਦਾਰ ਨੇ ਪਸੰਦ ਆਉਂਦੇ ਰਹਿਣਗੇ। ਅਸੀਂ ਅਪੀਲ ਕਰਾਂਗੇ ਤੁਹਾਡੇ ਤੋਂ ਵੀ ਕਿ ਤੁਸੀਂ ਵੱਖੋ ਵੱਖਰੇ ਕਿਰਦਾਰ ਲੋਕਾਂ ਵਾਸਤੇ ਕਰਦੇ ਰਹੋ ਤੇ ਐਂਟਰਟੇਨ ਕਰਦੇ ਰਹੋ। ਬਾਬਾ ਚੜ੍ਹਦੀਆਂ ਕਲਾ ਰੱਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।